ਸਾਨੂੰ ਪੰਜ ਸਾਲ ਲੱਗੇ ਮੈਦੇ ਤੋਂ ਆਟੇ ਤੱਕ ਆਉਣ। ਜਿਸ ਆਟੇ ਦਾ ਪ੍ਰਸ਼ਾਦਾ ਤਿਆਰ ਹੁੰਦਾ, ਉਸੇ ਆਟੇ ਦਾ ਪੀਜ਼ਾ ਆਪਾਂ ਸਾਰਿਆਂ ਨੂੰ ਛਕਾਈਦਾ। ਖਾਣ ਵਾਲਾ ਜਿਹੜਾ ਕੰਮ ਹੈ ਨਾ, ਅਸੀਂ ਗੱਲ ਕਰਦੇ ਹੁੰਦੇ ਆ ਕਿ ਉਹ ਪਰਮਾਤਮਾ ਨਾਲ ਹੀ ਜੁੜਿਆ ਹੋਇਆ। ਰੂਹ ਦੀ ਤ੍ਰਿਪਤੀ ਹੋਣੀ ਹੈ ਨਾ, ਛਕ ਕੇ ਮਨ ਨੂੰ ਸੰਤੁਸ਼ਟੀ ਹੋਣੀ ਹੈ, ਰੂਹ ਨੇ ਤ੍ਰਿਪਤ ਹੋਣਾ ਹੈ, ਸੰਤੁਸ਼ਟ ਹੋਣਾ ਹੈ। ਸਾਡੀ ਕਿਚਨ 'ਚ ਮੈਦਾ ਯੂਜ਼ ਨਹੀਂ ਹੁੰਦਾ, ਮੋਮੋਜ਼ ਮਲਟੀਗ੍ਰੇਨ ਹੈ, ਪੀਜ਼ਾ ਸਟਫ ਗਾਰਲਿਕ ਬ੍ਰੈਡ ਤੁਹਾਨੂੰ ਆਟੇ ਦੀ ਪਿਓਰ ਮਿਲੂਗੀ। ਸਾਨੂੰ ਪੰਜ ਸਾਲ ਲੱਗੇ ਮੈਦੇ ਤੋਂ ਆਟੇ ਤੱਕ ਆਉਣ ਲਈ। ਹੁਣ ਅਸੀਂ ਆਟੇ ਦਾ, ਪਿਓਰ ਆਟੇ ਦਾ ਪੀਜ਼ਾ ਬਣਾਈਦਾ ਤੇ ਜਿਸ ਆਟੇ ਦਾ ਪ੍ਰਸ਼ਾਦਾ ਤਿਆਰ ਹੁੰਦਾ, ਉਸੇ ਆਟੇ ਦਾ ਪੀਜ਼ਾ ਆਪਾਂ ਸਾਰਿਆਂ ਨੂੰ ਛਕਾ ਕਿ ਜੋ ਸਾਡੇ ਬੱਚੇ ਛਕ ਸਕਦੇ ਆ ਬਿਨ ਨਾਗਾ ਰੋਜ਼, ਠੀਕ ਹੈ, ਉਹੀ ਅਸੀਂ ਸਾਰਿਆਂ ਨੂੰ ਛਕਾਈਦਾ, ਠੀਕ ਹੈ ਨਾ। ਇਹ ਤਾਂ ਮਤਲਬ ਇੱਕ ਖਾਣ ਵਾਲਾ ਜਿਹੜਾ ਕੰਮ ਹੈ ਨਾ, ਅਸੀਂ ਗੱਲ ਕਰਦੇ ਹੁੰਦੇ ਆ ਕਿ ਉਹ ਪਰਮਾਤਮਾ ਨਾਲ ਹੀ ਜੁੜਿਆ ਹੋਇਆ। ਰੂਹ ਦੀ ਤ੍ਰਿਪਤੀ ਹੋਣੀ ਹੈ ਨਾ, ਛਕ ਕੇ ਮਨ ਨੂੰ ਸੰਤੁਸ਼ਟੀ ਹੋਣੀ ਹੈ, ਰੂਹ ਨੇ ਤ੍ਰਿਪਤ ਹੋਣਾ ਹੈ, ਸੰਤੁਸ਼ਟ ਹੋਣਾ ਹੈ। ਤੇ ਜੇ ਆਪਾਂ ਚੰਗਾ ਛਕਾਵਾਂਗੇ, ਹੈਲਦੀ ਛਕਾਵਾਂਗੇ, ਜੋ ਗੱਲ ਸਿਰਫ ਇੱਥੇ ਹੀ ਨਿਬੜਦੀ ਹੈ ਜੀ, ਇੱਥੇ ਸੁੱਚਮ ਨਾਲ ਸਭ ਕੁਝ ਤਿਆਰ ਕਰੀਦਾ, ਠੀਕ ਹੈ, ਹੈਲਦੀ ਖਾਣਾ ਬਣਾਈਦਾ, ਜਿੱਥੋਂ ਤੱਕ ਹੋ ਸਕੇ ਹਰ ਆਈਟਮ ਨੂੰ ਆਪਾਂ ਹੈਲਦੀ ਬਣਾਇਆ। ਮੋਮੋਜ਼ ਵੀ ਮੈਦੇ ਦੇ ਨਹੀਂ ਹੈ, ਮੈਦੇ ਨੂੰ ਤਾਂ ਆਪਾਂ ਕਿਚਨ ਚੋਂ ਕਿੱਕ ਕੀਤਾ ਹੋਇਆ। ਸਾਡੀ ਕਿਚਨ 'ਚ ਮੈਦਾ ਯੂਜ਼ ਨਹੀਂ ਹੁੰਦਾ, ਮੋਮੋਜ਼ ਮਲਟੀਗ੍ਰੇਨ ਹੈ, ਪੀਜ਼ਾ ਸਟਫ ਗਾਰਲਿਕ ਬ੍ਰੈਡ ਤੁਹਾਨੂੰ ਆਟੇ ਦੀ ਪਿਓਰ ਮਿਲੂਗੀ, ਠੀਕ ਹੈ। ਬਾਕੀ fast food ਜੋ ਬੱਚੇ ਅੱਜ ਕੱਲ੍ਹ ਲਾਈਕ ਕਰਦੇ, ਸਭ ਨੂੰ ਇੱਕ ਹੈਲਦੀ ਵੇ 'ਚ ਆਪਾਂ ਤਿਆਰ ਕਰ ਲਈ। ਇਹਦੇ ਨਾਲ ਦੀ ਤਾਂ ਰੀਸ ਹੀ ਨਹੀਂ ਹੈਗੀ, ਠੀਕ ਹੈ ਨਾ। ਜੋ ਗੁਰੂ ਘਰ ਦੇ ਦਰਸ਼ਨ ਕਰਨ 'ਚ ਜੋ ਆਨੰਦ ਹੈਗਾ ਆ, ਤੁਸੀਂ ਚਲੇ ਜਾਂਦੇ ਹੋ, ਬਾਹਰ ਜਾਂਦੇ ਹੋ, ਤਿੰਨ ਤਿੰਨ ਚਾਰ ਚਾਰ ਸਾਲ ਪਹਿਲੇ ਤੋਂ ਗੇੜਾ ਨਹੀਂ ਲੱਗਦਾ, ਠੀਕ ਹੈ, ਆਪਾਂ ਗੁਰੂ ਘਰਾਂ ਤੋਂ ਹੀ ਵਾਂਝੇ ਹੋ ਜੀਦਾ, ਠੀਕ ਹੈ। ਜੋ ਮਹਾਰਾਜ ਦੀਆਂ ਅਸੀਸਾਂ ਆ, ਜੋ ਮਹਾਰਾਜ ਨੇ ਇੰਨੇ ਵਰ ਬਖਸ਼ੇ ਹੋਏ ਆ, ਉਹ ਤੁਸੀਂ ਕਿੱਦਾਂ ਲਓਗੇ? ਦਰਸ਼ਨ ਕਰੋਗੇ, ਉੱਥੇ ਜਾ ਕੇ ਮੱਥੇ ਟੇਕੋਗੇ, ਡੰਡੌਤਾ ਕਰੋਗੇ। ਜਿਹੜੀ ਤਾਂ ਮਤਲਬ ਬੱਚਿਆਂ ਵਾਲੀ ਜਨਰੇਸ਼ਨ ਆ, ਕਹਿ ਲਓ ਕਿ ਦਸ ਕੁ ਸਾਲ ਤੋਂ ਨੀਚੇ ਆ ਜਿਹੜੇ ਬੱਚੇ, ਉਹਨਾਂ ਨੂੰ ਇੱਕ ਦੋ ਵਾਰ ਟੇਸਟ ਬਿਲਡ ਕਰਾਉਣਾ ਪੈਂਦਾ ਉਹਨਾਂ ਦਾ, ਉਹਨਾਂ ਨੂੰ ਇਸ ਚੀਜ਼ ਲਈ, ਕਿਉਂਕਿ ਇੱਕ ਦੋ ਕਸਟਮਰ ਇੱਦਾਂ ਦੇ ਸੀ ਸਾਡੇ ਕੋਲ ਬੱਚੇ ਆਏ ਜਿਹੜੇ ਕਹਿੰਦੇ ਸੀ ਜੀ ਨਹੀਂ ਜੀ ਸਾਨੂੰ ਮੈਦੇ ਦਾ ਹੀ ਖਵਾਓ, ਅਸੀਂ ਆਟੇ ਦਾ ਨਹੀਂ ਖਾਣਾ। ਤੇ ਬਟ ਅਸੀਂ ਆਪਣੀ ਜਗ੍ਹਾ ਤੇ ਹੀ ਖੜੇ ਰਹੇ ਵੀ ਅਸੀਂ ਆਟੇ ਦਾ ਹੀ ਖਵਾਉਣਾ ਹੈ ਜੀ, ਅਸੀਂ ਤੁਹਾਨੂੰ ਹੈਲਦੀ ਆਪਸ਼ਨ ਹੀ ਦੇਣੀ ਹੈ। ਤੇ ਹੌਲੀ ਹੌਲੀ ਉਹ ਵੀ ਸਾਡੇ ਨਾਲ ਮਤਲਬ ਰੂਟੀਨ 'ਚ ਹੀ। ਕਈ ਪੇਰੈਂਟਸ ਇੱਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਇਹ ਇੰਨੀ ਕੁ ਖੁਸ਼ੀ ਹੁੰਦੀ ਹੈ ਇੱਥੇ ਲਿਆਉਂਦੇ ਆ। ਹੁਣ ਤਾਂ ਜਦੋਂ ਦੀਆਂ ਇੰਟਰਵਿਊਜ਼ ਹੋਣ ਲੱਗੀਆਂ, ਇੰਨੀ ਮਨ ਨੂੰ ਖੁਸ਼ੀ ਹੁੰਦੀ ਹੈ ਨਾ ਕਿ ਫਿਫਟੀਜ਼ ਤੋਂ ਅਬਵ ਵਾਲੇ ਕਪਲਸ ਵੀ ਆਉਣ ਲੱਗ ਗਏ ਤੇ ਉਹ ਵੀ ਆ ਕੇ ਕਹਿੰਦੇ ਆ ਕਿ ਸਾਨੂੰ ਕੋਈ ਮਤਲਬ ਗਰਜ ਨਹੀਂ ਫੀਲ ਹੋਇਆ ਜਾਂ ਸਾਨੂੰ ਇੱਦਾਂ ਪਛਤਾਵਾ ਨਹੀਂ ਹੋਊਗਾ ਖਾ ਕੇ, ਸਾਨੂੰ ਵਧੀਆ ਹੀ ਲੱਗ ਰਿਹਾ।
ਇੱਦਾਂ ਆ ਜੀ ਕਿ ਮਿੱਟੀ ਨਾਲ ਜੁੜੋ, ਆਪਣੇ punjab ਨੂੰ ਆਬਾਦ ਕਰੋ, ਇੱਥੇ ਬਹੁਤ ਕੁਛ ਹੈਗਾ ਆ, ਆਪਣੇ ਆਈਡੀਆ ਜਨਰੇਟ ਕਰੋ। ਇਕੱਲੇ ਟਰੱਕ ਚਲਾ ਕੇ ਵੀ ਬਾਹਰ ਡਾਲਰ ਕਮਾਣੇ ਆ ਤਾਂ ਕਮਾ ਲਓ, ਠੀਕ ਆ, ਤੁਸੀਂ ਨਹੀਂ ਮਨਾ ਤੁਹਾਨੂੰ, ਪਰ ਮੁੜ ਕੇ ਇੱਥੇ ਆ ਜਾਓ ਕਮਾ ਕੇ, ਉਰੇ ਆ ਕੇ ਇੱਥੇ ਐਸਟੈਬਲਿਸ਼ ਕਰੋ, ਆਪਣੇ ਭਰਾਵਾਂ ਨੂੰ ਨਾਲ ਖੜੋ, ਯਾਰਾਂ ਦੋਸਤਾਂ ਦੀਆਂ ਬਾਹਾਂ ਫੜੋ, ਉਹਨਾਂ ਨੂੰ ਬਿਲਡ ਕਰੋ। ਅਤੇ ਖਾਣੇ ਦੀ ਤਾਂ ਗੱਲ ਇਹ ਆ ਕਿ ਖਾਣਾ ਦਾ ਕਿੱਤਾ ਜਿਹੜਾ ਨਾ, ਜਿਹੜੇ ਗਲਤ ਵੀ ਖਵਾਉਂਦੇ ਉਹਨਾਂ ਨੂੰ ਵੀ ਬੇਨਤੀ ਆ ਕਿ ਇਹ ਪਰਮਾਤਮਾ ਨਾਲ ਜੁੜਿਆ ਹੋਇਆ ਕਿੱਤਾ ਆ। ਪਰਮਾਤਮਾ ਸਭ ਤੋਂ ਪਹਿਲਾਂ ਢਿੱਡ ਦੀ ਢਿੱਡ ਦਾ ਜੁਗਾੜ ਕਰਕੇ ਭੇਜਦਾ। ਜੇ ਬੱਚਾ ਜੰਮਦਾ, ਉਹਨੂੰ ਰੋਂਦੇ ਨੂੰ ਉਸੇ ਵੇਲੇ ਦੁੱਧ ਚਾਹੀਦਾ ਜੰਮਦੇ ਨੂੰ, ਅਤੇ ਜੰਮਦੇ ਸਾਰ ਹੀ ਜਿਹੜੀ ਚੀਜ਼ ਤੁਹਾਨੂੰ ਪਹਿਲੀ ਮੂੰਹ 'ਚ ਪਾਉਣੀ ਆ, ਤੁਸੀਂ ਭੋਜਨ ਪਾਉਣਾ ਆ, ਅਤੇ ਪਰਮਾਤਮਾ ਨੇ ਇਸੇ ਲਈ ਰੱਖਿਆ ਕਿ ਜੇ ਭੋਜਨ ਨਾ ਹੋਵੇ ਨਾ ਤਾਂ ਤੁਸੀਂ ਰੱਬ ਨੂੰ ਯਾਦ ਹੀ ਨਾ ਕਰੋ। ਜੇ ਤੁਹਾਨੂੰ ਖਾਣ ਦੀ ਲੋੜ ਨਹੀਂ ਤਾਂ ਤੁਹਾਨੂੰ ਰੱਬ ਨੂੰ ਵੀ ਯਾਦ ਕਰਨ ਦੀ ਲੋੜ ਨਹੀਂ। ਤੇ ਉਹਨੇ ਰੱਖਿਆ ਹੀ ਇਸੇ ਕਰਕੇ ਆ ਤੁਹਾਨੂੰ ਤਿੰਨ ਟਾਈਮ ਦੀ ਰੋਟੀ 'ਤੇ ਜਾਂ ਦੋ ਟਾਈਮ ਦੀ ਰੋਟੀ 'ਤੇ ਵੀ ਬੰਦਾ ਮੈਨੂੰ ਯਾਦ ਕਰੇ। ਅਤੇ ਜੇ ਤੁਸੀਂ ਇਸ ਕਿੱਤੇ 'ਚ ਜੁੜਨਾ ਆ ਤਾਂ ਪ੍ਰੋਫੈਸ਼ਨਲੀ ਸੁੱਚਮ ਦੇ ਨਾਲ ਜੁੜੋ ਅਤੇ ਸ਼ੁੱਧ ਚੀਜ਼ ਖਵਾਓ। ਅਤੇ ਅੱਗੇ ਜਾ ਕੇ ਮੈਂ ਐਕਸਪੋਜ਼ ਕਰਨਾ ਆ ਕਿ ਕਿੱਦਾਂ ਮਲਟੀਨੈਸ਼ਨਲ ਕੰਪਨੀਜ਼ ਜਿਹੜੀਆਂ ਨੇ ਉਹ ਤੁਹਾਨੂੰ ਜ਼ਹਿਰ ਖਵਾ ਰਹੀਆਂ ਨੇ fast food ਦੇ ਨਾਮ 'ਤੇ, ਕਿਉਂਕਿ ਜਿੰਨੀਆਂ ਵੀ ਸੌਸਿਸ ਨੇ ਉਹ ਸਾਰੀ ਆਇਲ ਬੇਸਡ ਨੇ, ਅਤੇ ਇਸੇ ਲਈ ਅੱਜ ਕੱਲ੍ਹ ਬੱਚੇ ਤੁਸੀਂ ਦੇਖ ਰਹੇ ਹੋ ਕਿ ਇਮਿਊਨਿਟੀ ਉਹਨਾਂ ਦੀ ਘਟੀ ਹੋਈ ਹੈ। ਅਤੇ ਉਹੀ ਚੀਜ਼ ਆਪਾਂ ਆਪਾਂ ਤਾਂ ਚਲੋ ਕੋਸ਼ਿਸ਼ ਕੀਤੀ ਆ ਕਿ ਹੈਲਦੀ ਦਈਏ, ਸਾਫ਼ ਸਹੀਏ, ਸੁੱਚਮ ਨਾਲ ਬਣਾ ਕੇ ਚੀਜ਼ ਦਈਏ ਅਤੇ ਇਹੋ ਜਿਹੀ ਚੀਜ਼ ਦਈਏ ਕਿ ਜਿਹਨੂੰ ਖਾ ਕੇ ਅਗਲਾ ਖੁਸ਼ ਹੋਵੇ। ਹੁਣ ਵੀ ਜਿਹੜੇ ਸਾਡੇ ਇੱਥੇ ਕਸਟਮਰ ਬੱਚੇ ਬੈਠੇ ਨੇ, ਪਿੱਛੇ ਬੈਠੇ ਨੇ, ਉਹ ਰਿਪੀਟ ਕਸਟਮਰਸ ਨੇ ਸਾਡੇ। ਜਿਹੜਾ ਸਾਡਾ ਕਸਟਮਰ ਉਹ ਸਾਡਾ ਪੱਕਾ ਆ, ਕਿਉਂਕਿ ਉਹਨੂੰ ਪਤਾ ਕਿ ਸ਼ੁੱਧ ਚੀਜ਼ ਇੱਥੇ ਹੀ ਮਿਲਣੀ ਹੈ। ਖਾਲਸਾ ਆ ਤੇ ਖਾਲਸ ਹੀ ਚੀਜ਼ ਖਵਾਊਗਾ, ਠੀਕ ਹੈ ਨਾ। ਅਤੇ ਬਸ ਇਹੀ ਆ ਜੀ ਮੈਸੇਜ ਤੁਹਾਡੇ ਲਈ ਸਾਰਿਆਂ ਲਈ ਇਹੀ ਆ ਕਿ ਉਰੇ ਨਾਲ ਦੀ ਰੀਸ ਨਹੀਂ, ਇੱਥੇ ਦੇ ਨਾਲ ਦੀ ਰੀਸ ਨਹੀਂ। ਨਾਲੇ ਤਾਂ ਆਪਣੀ ਜੜ੍ਹਾਂ ਨਾਲ ਜੁੜੇ ਰਹਿੰਦੇ ਹੋ, ਨਾਲੇ ਤੁਹਾਡੇ ਬੱਚੇ ਤੁਹਾਡੇ ਬਣ ਕੇ ਰਹਿੰਦੇ ਨੇ। ਬਾਹਰ ਜਾ ਕੇ ਤਾਂ ਤੁਹਾਡੇ ਬੱਚੇ ਹੀ ਤੁਹਾਡੇ ਨਹੀਂ ਰਹਿੰਦੇ, ਤੁਸੀਂ ਉੱਧਰਲੇ ਕਲਚਰ 'ਚ ਵੱਡੇ ਕਰ ਲਏ। ਹੁਣ ਤਾਂ ਮੇਰੀਆਂ ਕਿੰਨੀਆਂ ਇੰਟਰਵਿਊਜ਼ ਹੋ ਚੁੱਕੀਆਂ, ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਿਹੜੀ ਨਵੀਂ ਗੱਲ ਹੋਰ ਕਵਾਂ ਜਾਂ ਨਾ ਕਵਾਂ। ਪਰ ਕਈ ਜਿਹੜੇ ਨੁਕਤਾਚੀਨੀ ਕਰਨ ਵਾਲੇ ਆ ਵੀ ਇਹ ਤਾਂ ਬਾਹਰ ਛੱਡ ਆਇਆ, ਇਹਦੀ ਸੈਟਿੰਗ ਨਹੀਂ ਹੋਈ ਹੋਣੀ, ਜਾਂ ਇਹ ਪੈਸੇ ਬਹੁਤ ਜੋੜ ਲਿਆਇਆ ਹੋਣਾ, ਜਾਂ ਇੱਦਾਂ ਸਮਥਿੰਗ ਲਾਈਕ that, ਬਹੁਤ ਕੁਝ ਕਹਿੰਦੇ ਆ। ਹੁਣ ਅਸੀਂ ਜਵਾਬ ਦੇ ਦਿੰਦੇ ਹਾਂ ਜਿਹਦਾ ਦੇਣਾ ਹੋਵੇ, ਪਰ ਗੱਲ ਇਹੀ ਆ ਕਿ ਇੱਥੇ ਰਹੋਗੇ, ਆਪਣੀ ਮਿੱਟੀ 'ਚ ਰਹੋਗੇ ਤਾਂ ਆਪਣੇ ਨਿਆਣੇ ਆਪਣੇ ਬਣਾ ਕੇ ਰੱਖੋਗੇ। ਅਸਲੀ ਕਮਾਈ ਤੁਹਾਡੇ ਨਿਆਣੇ ਨੇ। ਅਤੇ ਭੋਜਨ ਸੰਬੰਧੀ ਇਹੀ ਗੱਲ ਆ ਕਿ ਖਾਲਸ ਚੀਜ਼ ਖਵਾਓ, ਖਾਓ ਅਤੇ ਚੰਗਾ ਇੱਕ ਮਾਹੌਲ ਸਿਰਜੋ ਇੱਥੇ ਤੁਸੀਂ punjab ਦੇ ਵਿੱਚ ਨਾ।